ਹਾਂਜੀ, ਕੱਲ੍ਹ ਸਾਡੀ ਜਿਹੜੀ ਪੁਲਿਸ ਪਾਰਟੀ ਨੇ ਅ, ਅ, ਚੰਡੇਸਰ ਮੋੜ ਦੇ ਉੱਪਰ ਨਾਕਾਬੰਦੀ ਕੀਤੀ ਹੋਈ ਸੀਗੀ, ਜਿੱਥੇ ਨਾਕਾਬੰਦੀ ਦੇ ਦੌਰਾਨ ਇੱਕ ਮੋਟਰਸਾਈਕਲ ਜਿਹੜਾ ਹੈਗਾ ਸਵਾਰ ਨੂੰ ਰੋਕਿਆ ਸੀਗਾ। ਉਹਨੂੰ ਜਦੋਂ ਰੋਕ ਕੇ ਉਹਦੇ ਕਾਗਜ਼ ਡਾਕੂਮੈਂਟ, ਜਿਵੇਂ ਰੂਟੀਨ 'ਚ ਅਸੀਂ ਚੈੱਕ ਕਰਦੇ ਹਾਂ, ਡਾਕੂਮੈਂਟ ਚੈੱਕ ਕੀਤੇ ਜਾ ਰਹੇ ਸੀ, ਤਾਂ ਉਹਦੇ ਕੋਲ ਜਿਹੜਾ ਡਾਕੂਮੈਂਟ ਜੋ ਨੰਬਰ ਪਲੇਟ ਲਾਈ ਹੋਈ ਸੀਗੀ, ਉਹ ਅ, ਜਦੋਂ ਅਸੀਂ ਅ, ਸਾਡੀ ਇੱਕ ਐਪ ਦੇ ਉੱਪਰ ਚ ਪਾ ਕੇ ਚੈੱਕ ਕੀਤੀ ਤਾਂ ਉਹ ਨੰਬਰ ਜਿਹੜਾ ਮੈਚ ਨਹੀਂ ਸੀ ਕਰਦਾ। ਫਿਰ ਜਦੋਂ ਉਹਨੂੰ ਡੂੰਘਾਈ ਦੇ ਨਾਲ ਉੱਥੇ ਪੁੱਛ ਪੜਤਾਲ ਉਹਦੇ ਤੋਂ ਹੋਈ ਤਾਂ ਫਿਰ ਇਹ ਗੱਲ ਸਾਹਮਣੇ ਆਈ ਵੀ ਇਹ ਜਿਹੜਾ ਮੋਟਰਸਾਈਕਲ ਚੋਰੀ ਦਾ ਹੈ ਅਤੇ ਉਹ ਵਿਅ- ਵਿਅਕਤੀ ਜਿਹੜਾ ਹੈਗਾ ਉਹ ਉਹਦੀ ਜਿਹੜੀ ਪਛਾਣ ਹੈਗੀ ਆ ਮੁਹੰਮਦ ਯਾਸੀਨ, ਅ, ਇਹ ਪਿੱਛੋਂ ਰਾਏਬਰੇਲੀ ਯੂਪੀ ਦਾ ਰਹਿਣ ਵਾਲਾ ਅਤੇ ਇੱਥੇ ਫਿਲਹਾਲ ਢੇਰ ਪਿੰਡ ਦੇ ਵਿੱਚ ਰਹਿੰਦਾ। ਉਹ ਫਿਰ ਜਦੋਂ ਅਸੀਂ ਡੂੰਘਾਈ ਨਾਲ ਅ, ਇਹਦੀ ਅ, ਪੜਤਾਲ ਕੀਤੀ, ਮੁਕੱਦਮਾ ਦਰਜ ਕੀਤਾ ਇਹਦੇ ਖਿਲਾਫ, ਅਤੇ ਇਹਦੇ ਸੰਬੰਧ 'ਚ ਅਸੀਂ ਅਠਤਾਲੀ ਨੰਬਰ ਮੁਕੱਦਮਾ ਅ, ਮਿਤੀ ਤੇਈ ਚਾਰ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਉਣਾਸੀ, ਚਾਰ ਸੌ ਬਿਆਸੀ, ਚਾਰ ਸੌ ਗਿਆਰਾਂ ਏ ਪੀ ਸੀ ਥਾਣਾ ਸ਼੍ਰੀ ਅਨੰਦਪੁਰ ਸਾਹਿਬ ਰਜਿਸਟਰ ਕੀਤਾ ਅਤੇ ਉਹਦੇ ਕੋਲੋਂ ਉਸ ਤੋਂ ਬਾਅਦ ਸਾਨੂੰ ਚਾਰ ਹੋਰ ਜਿਹੜੇ ਚੋਰੀ ਦੇ ਮੋਟਰਸਾਈਕਲ ਉਹ ਬਰਾਮਦ ਹੋਏ। ਜਿਹੜੀ ਮੁੱਢਲੀ ਤਫਤੀਸ਼ 'ਚ ਇਹੀ ਅਸੀਂ ਦੇਖਿਆ ਵੀ ਉਹ ਰੋਪੜ ਦੇ ਆਸ-ਪਾਸ ਜਿਹੜੇ ਹੈਗੇ ਨੇ, ਬਜਾਜ ਦਾ ਜਿਹੜਾ ਪਲੈਟੀਨਾ ਮੋਟਰਸਾਈਕਲ ਹੁੰਦਾ, ਉਹਨੂੰ ਉਹ ਟਾਰਗੇਟ ਕਰਦਾ ਸੀ ਬੰਦਾ, ਕਿਉਂਕਿ ਅ, ਜਿਹੜੇ ਪ੍ਰਵਾਸੀ ਲੋਕ ਨੇ ਉਹ ਜ਼ਿਆਦਾਤਰ ਉਸ ਅ, ਮੋਟਰਸਾਈਕਲ ਨੂੰ ਪ੍ਰੈਫਰ ਕਰਦੇ ਨੇ, ਕਿਉਂਕਿ ਐਵਰੇਜ ਜ਼ਿਆਦਾ ਹੈ, ਅਤੇ ਉਹ ਫਿਰ ਉਹਨਾਂ ਨੂੰ ਤੁਰ ਫਿਰ ਕੇ ਇੱਦਾਂ ਹੀ ਜਿੱਦਾਂ ਭੱਠਿਆਂ ਦੀਆਂ ਲੇਬਰ 'ਤੇ ਜਾਂ ਕੋਈ ਵੀ ਲੇਬਰ ਕਲਾਸ ਜਿਹੜੇ ਬੰਦੇ ਨੇ, ਉਹਨਾਂ ਨੂੰ ਚਾਰ ਪੰਜ ਹਜ਼ਾਰ ਰੁਪਏ ਦੇ ਵਿੱਚ ਅੱਗੇ ਵੇਚ ਦਿੰਦਾ ਸੀਗਾ।
ਠੀਕ ਹੈ ਸਰ, ਹੋਰ ਕੋਈ ਇਹਨਾਂ ਤੋਂ ਪੁੱਛ ਕੇ ਇਸ ਦੌਰਾਨ ਕੁਛ ਦੱਸਿਆ ਹੋਵੇ ਇਹਨਾਂ ਨੇ ਕੁਛ ਹੋਰ?
ਅ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਵੀ ਅਸੀਂ ਇਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਅਤੇ ਅੱਜ ਅਸੀਂ ਇਹਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨੂੰ ਰਿਮਾਂਡ ਇਹਦਾ ਅਸੀਂ ਲਿਆ ਅਤੇ ਅਸੀਂ ਇਹ ਅ, ਪ- ਹੋਰ ਡੂੰਘਾਈ ਨਾਲ ਇਹਦੇ ਤੋਂ ਅਸੀਂ ਪੜਤਾਲ ਪੁੱਛ ਪੜਤਾਲ ਕਰ ਰਹੇ ਹਾਂ ਵੀ ਇਹਨੇ ਇਸ ਤੋਂ ਪਹਿਲਾਂ ਹੋਰ ਕਿੰਨੇ ਕੁ ਜਿਹੜੇ ਮੋਟਰਸਾਈਕਲ ਇਸ ਤਰ੍ਹਾਂ ਚੋਰੀ ਕਰਕੇ ਅੱਗੇ ਕਿੱਥੇ ਕਿੱਥੇ ਕਿਹਨੂੰ ਸਪਲਾਈ ਕੀਤੇ ਨੇ ਅਤੇ ਇਹਦੇ ਸੰਬੰਧ ਇਹ ਇਹਦੇ ਨਾਲ ਕੋਈ ਹੋਰ ਵੀ ਸਾਥੀ ਜਿਹੜੇ ਇਨਵੋਲਵ ਹੈਗੇ ਜਾਂ ਨਹੀਂ, ਉਹਦੇ ਬਾਰੇ ਜਿਹੜੀ ਹੈਗੀ ਆ ਸਾਡੀ ਤਫਤੀਸ਼ ਜਾਰੀ ਹੈ ਜੀ।
ਇਹ ਇਕੱਲਾ ਹੀ ਕਰਦਾ ਸੀ ਜਾਂ ਕੁਛ ਹੋਰ ਵੀ ਇਹਦੇ ਨਾਲ ਜੁੜੇ ਹੋਏ ਆ ਵੈਸੇ?
ਹਾਲੇ ਤੱਕ ਇਹੀ ਗੱਲ ਸਾਹਮਣੇ ਆਈ ਹੈ ਵੀ ਇਹਨੇ ਜਿਹੜੇ ਇਹ ਮੋਟਰਸਾਈਕਲ ਨੇ ਇਹਨੇ ਇਕੱਲੇ ਨੇ ਹੀ ਚੋਰੀ ਕੀਤੇ ਸੀਗੇ।
ਤਫਤੀਸ਼।
ਇਕੱਲੇ ਚੋਰੀ ਕਰਕੇ ਇਹ ਇੱਕ ਅ, ਜਿਹੜੀ ਹੈਗੀ ਆ ਸੈਕਲੂਡਡ ਜਗ੍ਹਾ ਦੇ ਉੱਪਰ ਖੜ੍ਹੇ ਕਰ ਦਿੰਦਾ ਸੀ ਅਤੇ ਫਿਰ ਗਾਹਕ ਲੱਭਦਾ ਸੀਗਾ। ਜਦੋਂ ਇਹਨੂੰ ਕੋਈ ਪੈਸੇ ਦੇਣ ਵਾਲਾ ਬੰਦਾ ਮਿਲ ਜਾਂਦਾ ਸੀ, ਉਹਨੂੰ ਦੇ ਦਿੰਦਾ ਸੀਗਾ।
ਠੀਕ।